ਪਠਾਨਕੋਟ ਦੇ ਪਿੰਡ ਤਾਜਪੁਰ ਦੇ ਵਿੱਚ ਖੜੇ ਆ, ਜਿੱਥੇ ਰਾਤ ਨੂੰ ਅ, ਗੋਲੀ ਚੱਲਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਵਾ। ਅ, ਲੋਕਾਂ ਦਾ ਕਹਿਣਾ ਹੈ ਕਿ ਰਾਤ ਨੂੰ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਜਿਹੜੀ ਇੱਥੇ ਅ, ਗੋਲੀ ਦੀ ਆਵਾਜ਼ ਜਿਹੜੀ ਆ ਸੁਣੀ ਗਈ ਆ, ਜਿਹਦੇ ਕਰਕੇ ਲੋਕਾਂ ਦੇ ਵਿੱਚ ਜਿਹੜਾ ਇਹ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਔਰ ਇੱਥੋਂ ਦੇ ਜਿਹੜੇ ਸੰਮਤੀ ਮੈਂਬਰ ਨੇ ਔਰ ਸਰਪੰਚ ਨੇ, ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਜਿਹੜੀ ਅ, ਰਾਤ ਅ, ਇਸ ਗੋਲੀ ਦੀ ਜਿਹੜੀ ਹੈ ਇਤਲਾਹ ਅ, ਦੇ ਦਿੱਤੀ ਗਈ, ਕਿਉਂਕਿ ਇੱਥੇ ਅ, ਘਰ ਮੈਂ ਤਸਵੀਰਾਂ ਚ ਵਿੱਚ ਦਿਖਾ ਦੇਣਾ ਚਾਹੁੰਦਾ, ਕੈਮਰਾਮੈਨ ਨੂੰ ਕਹਾਂਗੇ ਥੋੜਾ ਅੱਗੇ ਜਾ ਕੇ ਜਿਹੜੀਆਂ ਤਸਵੀਰਾਂ ਨੇ ਮੌਕੇ ਦੀਆਂ ਦਿਖਾਈਆਂ ਜਾਣ ਵੀ ਅ, ਇੱਕ ਘਰ ਦੇ ਵਿੱਚ ਜਿਹੜਾ ਕੈਮਰਾ ਲੱਗਾ ਹੋਇਆ ਸੀ ਔਰ ਉਹਦੇ ਕੈਮਰੇ ਦੇ ਵਿੱਚ ਰਾਤ ਨੂੰ ਜਿਹੜੀ ਗੱਡੀ ਗਿਆਰਾਂ ਸਾਢੇ ਗਿਆਰਾਂ ਵਜੇ ਜਿਹੜੀ ਇੱਥੇ ਆਂਦੀ ਆ ਔਰ ਉਹ ਗੱਡੀ ਅ, ਵਿੱਚੋਂ ਜਿਹੜਾ ਇਹ ਫਾਇਰ ਕੀਤਾ ਜਾਂਦਾ ਜ- ਅ, ਔਰ ਇਹਨਾਂ ਵੱਲੋਂ ਜਿਹੜੀ ਪ੍ਰਸ਼ਾਸਨ ਨੂੰ ਅ, ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਕੰਪਲੇਨ ਕੀਤੀ ਗਈ ਸੀ, ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਆ ਕੇ ਛਾਣਬੀਨ ਅ, ਕੀਤੀ ਗਈ ਸੀ। ਪਰ ਹੁਣ ਇੱਥੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਉਹਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਔਰ ਲੋਕਾਂ ਨਾਲ ਜਿਹੜੀ ਗੱਲਬਾਤ ਹੋਈ ਹੈ, ਲੋਕਾਂ ਦਾ ਕਹਿਣਾ ਹੈ ਕਿ ਦਹਿਸ਼ਤ ਦਾ ਮਾਹੌਲ ਜਿਹੜਾ ਇਹ ਫੈਲਿਆ ਹੋਇਆ, ਲੋਕ ਜਿਹੜੇ ਸਹਿਮੇ ਹੋਏ ਨੇ ਔਰ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਜਿਹੜੀ ਇੱਥੋਂ ਦੀ ਜਿਹੜੀ ਸਰਚ ਆਪਰੇਸ਼ਨ ਜਿਹੜਾ ਇਹ ਚਲਾਇਆ ਜਾ ਰਿਹਾ। ਤਸਵੀਰਾਂ ਇੱਕ ਵਾਰੀ ਮੈਂ ਦਿਖਾ ਦੇਣਾ ਚਾਹੁੰਦਾ ਕਿ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਅ, ਪੁੱਜ ਚੁੱਕੇ ਨੇ ਔਰ ਉਹਨਾਂ ਵੱਲੋਂ ਲਗਾਤਾਰ ਜਿਹੜਾ ਇੱਥੇ ਛਾਣਬੀਨ ਜਿਹੜੀ ਆ ਇਹ ਕੀਤੀ ਜਾ ਰਹੀ ਆ ਤੇ ਅ, ਉਹਨਾਂ ਵੱਲੋਂ ਜਿਹੜਾ ਕੈਮਰੇ ਅ, ਜਿਹੜਾ ਲੱਗਿਆ ਹੋਇਆ ਸੀ ਉਸ ਦੀਆਂ ਅ, ਆਪਣੇ ਅ, ਜਾਂਚ ਕੀਤੀ ਜਾ ਰਹੀ ਆ। ਤੇ ਅ, ਲੋਕਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਜਿਹਨਾਂ ਨੇ ਗੋਲੀ ਇਹ ਚਲਾਈ ਆ, ਉਹਨਾਂ ਪ੍ਰਤੀ ਜਿਹੜੀ ਅ, ਕਾਰਵਾਈ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਇਹ ਕੀਤੀ ਜਾਣੀ ਚਾਹੀਦੀ ਆ। ਆਓ ਅ, ਕਰਦੇ ਹਾਂ ਗੱਲਬਾਤ ਅ, ਲੋਕਾਂ ਨਾਲ, ਤੁਸੀਂ ਦੇਖੋ ਪੂਰੀ ਰਿਪੋਰਟ।
ਇਹਦੇ ਵਿੱਚ ਅਸੀਂ ਜਾਂਚ ਕਰ ਰਹੇ ਨੇ। ਉਹ ਫਾਇਰਿੰਗ ਕੀਤੀ ਹਾਲੀ ਕਿਸੇ ਦੇ ਇਦਾਂ ਘਰ ਦੇ ਉੱਪਰ ਵੀ ਜਿਹੜੀ ਆ ਉਹ ਕੋਈ ਫਾਇਰਿੰਗ ਨਹੀਂ, ਉਹ ਵੀ ਚੈੱਕ ਕਰ ਲਿਆ ਅਸੀਂ। ਨਾ ਹੀ ਇਸ ਪਿੰਡ 'ਚ ਕਿਸੇ ਦੀ ਦੁਸ਼ਮਣੀ ਹੈ ਕਿਸੇ ਦੇ ਨਾਲ, ਸਰਪੰਚ ਨਾਲ ਵੀ ਗੱਲ ਹੋਈ ਆ ਤੇ ਜਿਹੜੀ ਚੱਲ ਰਹੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਨੇ, ਜੋ ਸਾਹਮਣੇ ਤੱਥ ਆਣਗੇ ਤੁਹਾਨੂੰ ਦੱਸੇ ਜਾਣਗੇ।
ਮੇਰਾ ਨਾਮ ਪੂਨਮ ਹੈ, ਮੈਂ ਬਲੋਕ ਸੰਮਤੀ ਦੀ ਮੈਂਬਰ ਬਣੀ ਹਾਂ ਇਸ ਵਾਰ ਅਤੇ ਪਹਿਲਾਂ ਵੀ ਛੇ ਸੱਤ ਸਾਲ ਤੋਂ ਮੈਂ ਪੰਚਾਇਤ ਮੈਂਬਰ ਹਾਂ। ਅਤੇ ਰਾਤ ਕੋਈ ਤਕਰੀਬ ਗਿਆਰਾਂ ਵੱਜ ਕੇ ਵੀਹ ਬਾਈ ਮਿੰਟ 'ਤੇ ਮੈਨੂੰ ਕੋਲ ਆਈ ਆ ਉਹ ਮੁੰਡੇ ਦੀ, ਜਿਨ੍ਹਾਂ ਦੇ ਕੈਮਰੇ 'ਚ ਰਿਕਾਰਡ ਹੋਇਆ। ਉਹਨੇ ਕਿਹਾ ਕਿ ਦੀਦੀ, ਐਵੇਂ ਨਾ ਇੱਥੇ ਫਾਇਰਿੰਗ ਹੋਈ ਆ। ਅਤੇ ਮੈਂ ਕਿਹਾ ਐਵੇਂ ਤਾਂ ਕੋਈ ਪਤਾ ਨਹੀਂ ਚੱਲਣਾ, ਤੇਰੇ ਕੋਲ ਜੇ ਰਿਕਾਰਡਿੰਗ ਹੈ ਤਾਂ ਉਹ ਭੇਜ ਮੈਨੂੰ। ਉਹਨੇ ਮੈਨੂੰ ਰਿਕਾਰਡਿੰਗ ਭੇਜੀ ਆ ਅਤੇ ਮੈਂ ਨਾਲ ਹੀ ਸਰਪੰਚ ਸਾਹਿਬ ਨੂੰ ਭੇਜ ਦਿੱਤੀ ਰਿਕਾਰਡਿੰਗ। ਮੈਂ ਸਰਪੰਚ ਸਾਹਿਬ, ਆਹ ਹਰਕਤ ਹੋਈ ਆ, ਹੁਣ ਪਤਾ ਨਹੀਂ ਕਿਸ ਬੇਸ 'ਤੇ ਹੋਈ ਆ। ਸਰਪੰਚ ਸਾਹਿਬ ਨੇ ਕਹਿੰਦੇ ਕਿ ਚੱਲ ਠੀਕ ਆ, ਪੁਲਿਸ ਨੂੰ ਕਰ ਦਿੰਦੇ ਹਾਂ, ਰਿਪੋਰਟ ਕਰ ਦਈਏ ਕਿ ਨਹੀਂ? ਮੈਂ ਕਿਹਾ ਕਰਨੀ ਚਾਹੀਦੀ ਆ।
ਕਿਉਂਕਿ ਸਾਡਾ ਇਲਾਕਾ ਸੇਫ ਰਹੇਗਾ। ਜੇ ਅਸੀਂ ਰੌਲਾ ਪਾਵਾਂਗੇ ਫੇਰ ਹੀ ਪਤਾ ਚੱਲੇਗਾ ਨਾ ਸਾਨੂੰ। ਤੇ ਚਲੋ ਉਹਨਾਂ ਨੇ ਏਅਰ ਫੋਰਸ ਵਾਲਿਆਂ ਨੂੰ ਵੀ ਰਿਪੋਰਟ ਕੀਤੀ ਆ, ਪੰਜਾਬ ਪੁਲਿਸ ਨੂੰ ਵੀ ਰਿਪੋਰਟ ਕੀਤੀ ਆ, ਤੇ ਸਾਡੇ ਮਨਜੋ ਮਨਜੋਤ ਸਾਹਿਬ ਐਸਐਚਓ ਸਾਹਿਬ ਉਸੇ ਵੇਲੇ ਹੀ ਆ ਗਏ ਨੇ। ਗੱਡੀ ਤੇ ਆ ਕੇ ਉਹਨਾਂ ਨੇ ਆਪਣੀ ਟੀਮ ਪੂਰੀ ਆਈ ਉਹਨਾਂ ਦੀ, ਉਹਨਾਂ ਨੇ ਸਰਚ ਅਭਿਆਨ ਕੀਤਾ ਆ, ਸਾਰੇ ਪਾਸੇ ਉਹਨਾਂ ਨੇ ਦੇਖਿਆ ਦੁਖਿਆ ਆ। ਤੇ ਜਿਹੜੀ ਫਾਇਰਿੰਗ ਤੋਂ ਅਸੀਂ ਡਰ ਗਏ ਆ। ਉੱਦਾਂ ਤੇ ਚਲੋ ਸਾਨੂੰ ਕੋਈ ਡਰ ਨਹੀਂ, ਆਪਣਾ ਇਲਾਕਾ ਹੈ ਸਾਡਾ। ਜਿਹੜੀ ਫਾਇਰਿੰਗ ਹੋਈ ਆ ਉਹਦੇ ਤੋਂ ਅਸੀਂ ਡਰ ਗਏ ਆ ਕਿ ਕੋਈ ਰਸਤੇ 'ਚ ਆਉਂਦਾ ਜਾਂਦਾ ਜਾਂ ਕਿਸੇ ਦੇ ਗੋਲੀ ਲੱਗ ਜੇ, ਫਿਰ ਪ੍ਰੋਬਲਮ ਖੜੀ ਹੋ ਸਕਦੀ ਹੈ। ਹੁਣ ਕੀ ਪਤਾ ਕਿਸ ਬੇਸ ਤੇ ਉਹਨਾਂ ਨੇ ਗੋਲੀ ਚਲਾਈ ਆ। ਜਿਹੜੀ
ਕਿਹਦੇ 'ਚ ਆਏ ਸੀਗੇ ਬੰਦੇ? ਸੀਸੀਟੀਵੀ ਸਾਹਮਣੇ ਇੱਕ ਗੱਡੀ ਸਾ- ਦਿਖਾਈ ਦੇ ਰਹੀ ਹੈ।
ਗੱਡੀ ਦਿਖਾਈ ਦਿੱਤੀ ਆ ਤੇ ਇਕੱਲੇ ਬੰਦੇ ਦਾ ਇਹ ਕੰਮ ਹੈ ਨੀਗਾ, ਉਹਦੇ ਨਾਲ ਦੋ ਚਾਰ ਜਣੇ ਹੋ ਸਕਦੇ ਆ।
ਤੇ ਕਿਹੜੇ ਪਿੰਡ ਦਾ ਮਸਲਾ ਹੈ?
ਇਹ ਤਾਜਪੁਰ ਪਿੰਡ।
ਕੀ ਲੱਗਦਾ, ਕੀ ਕਾਰਨ ਹੋ ਸਕਦਾ?
ਕਾਰਨ ਹੁਣ ਉਹ ਜੇ ਗੱਡੀ ਮਿਲਦੀ ਆ, ਬੰਦੇ ਲੱਭਣਗੇ, ਫੇਰ ਹੀ ਕਾਰਨ ਦਾ ਪਤਾ ਲੱਗਣਾ ਕੀ ਆ, ਉਹੀ ਦੱਸਣਗੇ। ਵੀ ਆਪਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਨੇ ਆ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਜਿਹੜਾ ਜਿੱਦਾਂ ਸਾਡਾ ਪਠਾਨਕੋਟ ਹਾਈ ਅਲਰਟ ਚੱਲਣ ਦਿਆ ਆ, ਉਹਦੇ ਰਿਕਾਰਡ ਵਿੱਚ ਜਿੰਨੀ ਸਖਤਾਈ ਪ੍ਰਸ਼ਾਸਨ ਵਰਤੇਗੀ ਉਨੀ ਹੀ ਵਧੀਆ ਰਹਾਂਗੇ ਅਸੀਂ, ਸਾਡੀ ਪਬਲਿਕ ਸੇਫ ਰਹੇਗੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ?
ਧੰਨਵਾਦ।
ਵੀ ਰਾਤ ਮੈਨੂੰ ਤਕਰੀਬਨ ਪੌਣੇ ਬਾਰਾਂ ਵਜੇ ਮੇਰੇ ਮੈਂਬਰ ਪੰਚਾਇਤ ਪੂਨਮ ਦੇਵੀ, ਉਹਦਾ ਫੋਨ ਆਇਆ ਮੈਨੂੰ ਕਿ ਇੱਦਾਂ ਦਾ ਮੈਨੂੰ ਉਹ ਮੁੰਡੇ ਨੇ, ਪੱਤਰੀ ਮੁੰਡਾ ਸਾਡੇ ਪਿੰਡੋਂ, ਉਹਦੇ ਕੈਮਰੇ 'ਚ ਗੋਲੀ ਕੈਟ ਤੇ ਗੱਡੀ ਕੈਚ ਹੋਈ ਹੈ। ਉਹਨੇ ਸਾਨੂੰ ਵੀਡੀਓ ਬਣਾ ਕੇ ਮੈਂਬਰ ਪੰਚਾਇਤ ਨੂੰ ਪਾਈ, ਉਹਨੇ ਮੈਨੂੰ ਪਾਈ ਹੈ ਤੇ ਮੈਂ ਅੱਗੇ ਫਿਰ ਅੱਗੇ ਫੋਰਸ ਨੂੰ ਇਨਵੋਲਵ ਕੀਤਾ, ਐਸਐਚਓ ਸਾਹਿਬ ਨੂੰ। ਉਹ ਮੌਕੇ ਤੇ ਆਏ ਵੀ ਹਨ। ਆ ਕੇ ਉਹਨਾਂ ਨੇ ਵਿਚਾਰਿਆਂ ਨੇ ਕਾਫੀ ਮਿਹਨਤ ਕੀਤੀ ਹੈ, ਪੂਰੀ ਏਅਰ ਫੋਰਸ ਦੇ ਲਾਗੇ ਲਾਗੇ ਜਿਹੜੀ ਨਹਿਰ ਤੇ ਕੰਢੇ ਕੰਢੇ ਸਰਚ ਕੀਤੀ ਉਹਨਾਂ, ਅਗਲੇ ਪਿੰਡਾਂ ਵੀ ਗਏ ਨੇ ਸਰਚ ਕਰਨ ਵਾਸਤੇ ਉਹ।
ਜਿਹੜੀ ਗੋਲੀ ਚੱਲੀ ਆ ਉਹਦਾ ਕੋਈ ਸ਼ਰਾ ਵਗੈਰਾ ਅ, ਆਪਣੇ ਗੋਲੀ ਦਾ ਬਰਾਮਦ ਹੋਇਆ?
ਇਹ ਸਾਰਾ ਪਤਾ ਜੀ, ਹੁਣ ਇਹ ਤਾਂ ਫੋਰਸ ਹੀ ਲੱਭ ਸਕਦੀ ਹੈ, ਪਰ ਅਸੀਂ ਤੇ ਸਾਨੂੰ ਵੀ ਨਹੀਂ ਪਤਾ ਸਾਰਾ ਕਿਹੜਾ ਹੈਗਾ ਕਿਹੜਾ ਨਹੀਂ। ਇਹ ਫੋਰਸ ਹੀ ਤਲਾਸ਼ ਕਰ ਸ- ਕਰ- ਕਰ ਸਕਦੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਦੀ ਮੰਗ, ਪ੍ਰਸ਼ਾਸਨ ਪਹਿਲਾਂ ਹੀ ਚੋਰਾਂ ਤੇ ਵੈਸੇ ਮਿਹਨਤ ਕਰ ਰਿਹਾ, ਰੋਜ਼ ਹੀ ਰਾਤ ਨੂੰ ਗਸ਼ਤ ਹੋ ਰਹੀ ਹੈ ਕਾਫੀ।
ਕਿਹੜੀ ਜਗ੍ਹਾ ਹੈਗੀ ਜਿੱਥੇ ਗੋਲੀ?
ਇਹ ਸਰ ਪਿੰਡ ਅਕਾਲਗੜ੍ਹ ਤਾਜਪੁਰ ਪੈਂਦਾ ਜੀ।